ਔਰ ਉਹਨਾਂ ਨੂੰ ਹਾਕੀ ਦੇ ਜਾਦੂਗਰ ਦੇ ਨਾਂ ਨਾਲ ਵੀ ਜਾਣਿਆ। ਸ਼੍ਰੀ ਧਿਆਨ ਚੰਦ ਜੀ ਜਿਹੜੇ ਹਿੰਦੁਸਤਾਨ ਦੀ ਆਰਮੀ ਦੇ ਅੰਦਰ ਇੱਕ ਮੇਜਰ ਦੇ ਖਿਤਾਬ ਦੇ ਨਾਲ ਜਾਣੇ ਜਾਂਦੇ ਆ।
ਧਿਆਨ ਚੰਦ ਹੋਣੀ ਕਹਿੰਦੇ ਕਿ ਮੇਰੇ ਲਈ ਦੇਸ਼ ਤੋਂ ਉੱਪਰ ਕੁਝ ਨਹੀਂ ਹੈਗਾ ਨਾ।
ਵਰਲਡ ਦੀਆਂ ਸਾਰੀਆਂ ਟੀਮਾਂ ਨੂੰ ਜਿਹੜਾ ਰੌਂਦੀ ਤੁਰੀ ਜਾ ਰਿਹਾ, ਇਕੱਲਾ ਹੀ ਖੇਡੀ ਜਾ ਰਿਹਾ, ਤੇ ਉਹਦੇ ਮਨ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਇਹ ਜਿਹੜਾ ਖਿਡਾਰੀ ਆ, ਇਹ ਮੇਰੇ ਦੇਸ਼ ਵਿੱਚ ਸਿਟੀਜ਼ਨਸ਼ਿਪ ਲੈ ਲਵੇ।
ਅੱਜ ਨੈਸ਼ਨਲ ਸਪੋਰਟਸ ਡੇ ਹੈ ਤੇ ਨੈਸ਼ਨਲ ਸਪੋਰਟਸ ਡੇ ਹਾਕੀ ਦੇ ਜਾਦੂਗਰ Major Dhyan Chand ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਦੇਸ਼ ਦੇ ਵਿੱਚ ਥਾਂ-ਥਾਂ ਤੇ ਖੇਡ ਮੁਕਾਬਲੇ ਹੁੰਦੇ ਨੇ, ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ। ਹਾਕੀ ਦੇ ਜਾਦੂਗਰ ਧਿਆਨ ਚੰਦ ਨੇ ਦੁਨੀਆ ਦੇ ਵਿੱਚ ਆਪਣੀ ਖੇਡ ਦਾ ਲੋਹਾ ਮਨਵਾਇਆ ਸੀ। ਅੱਜ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਇੱਥੇ ਛੋਟੇ ਬੱਚਿਆਂ ਦੇ ਵੱਲੋਂ ਮੈਚ ਖੇਡੇ ਜਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਭਾਰਤੀ ਹਾਕੀ ਟੀਮ ਦੇ ਸਾਬਕਾ ਕੋਚ ਅਤੇ ਇੰਟਰਨੈਸ਼ਨਲ ਪਲੇਅਰ ਹੈ ਰਿਪੁਦਮਨ ਜੀ, ਗੱਲਬਾਤ ਕਰਾਂਗੇ। ਰਿਪੁਦਮਨ ਜੀ, ਅੱਜ ਨੈਸ਼ਨਲ ਸਪੋਰਟਸ ਡੇ ਹੈਗਾ ਤਾਂ ਇੱਕ ਇਹ ਯਾਦਗਾਰੀ ਪਲ ਹੁੰਦਾ ਹਾਕੀ ਵਾਲਿਆਂ ਲਈ।
ਹਾਂਜੀ, ਇਹ ਜਿਹੜਾ ਨੈਸ਼ਨਲ ਸਪੋਰਟਸ ਡੇ ਆ, ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਹਿੰਦੁਸਤਾਨ ਦੀ ਬੜੀ ਹੀ ਮਹਾਨ ਹਸਤੀ ਸ਼੍ਰੀ ਧਿਆਨ ਚੰਦ ਜੀ, ਜਿਨ੍ਹਾਂ ਨੇ ਕਿ ਹਿੰਦੁਸਤਾਨ ਦਾ ਜਿਹੜਾ ਨਾਂ ਆ ਉਹ ਸਾਰੀ ਦੁਨੀਆ ਦੇ ਵਿੱਚ ਹਾਕੀ ਖੇਡ ਕੇ ਇਹ ਐਡਾ ਉੱਚਾ ਕੀਤਾ ਕਿ ਭਾਰਤ ਸਰਕਾਰ ਨੇ ਫਿਰ ਇਸ ਦਿਨ, ਜਦੋਂ ਕਿ ਉਹਨਾਂ ਦਾ ਜਨਮ ਜਿਹੜਾ ਸੀ ਇਸ ਦਿਨ ਹੋਇਆ ਸੀ, ਤੇ ਇਸ ਦਿਨ ਨੂੰ ਸਮਰਪਿਤ ਜਿਹੜਾ ਆ ਉਹ ਖੇਡ ਦਿਵਸ ਦੇ ਨਾਂ ਦੇ ਨਾਲ ਸੰਬੋਧਨ ਕੀਤਾ ਹੈ। ਤੇ ਅੱਜ ਜਿਹੜਾ ਇਹ ਨੈਸ਼ਨਲ ਸਪੋਰਟਸ ਡੇ ਦਾ ਅਸੀਂ ਜਿਹੜਾ ਇਹ ਦਿਨ ਮਨਾਉਂਦੇ ਆ, ਇਹ ਹਰ ਸਾਲ ਦੀ ਤਰ੍ਹਾਂ ਅਸੀਂ ਅੱਜ ਵੀ ਮਨਾ ਰਹੇ ਹਾਂ। ਇਹਦੇ ਵਿੱਚ ਅਸੀਂ ਛੋਟੇ ਬੱਚਿਆਂ ਦਾ ਜਿਹੜਾ ਹੈਗਾ ਉਹ ਐਗਜ਼ੀਬਿਸ਼ਨ ਮੈਚ ਕਰਾਉਂਦੇ ਆ। ਫਿਰ ਇਹਨਾਂ ਬੱਚਿਆਂ ਨੂੰ ਕੋਸ਼ਿਸ਼ ਕਰੀਦੀ ਹੈ ਇਸ ਦਿਨ ਦੇ ਉੱਤੇ ਕੁਛ ਨਾ ਕੁਛ ਸਪੋਰਟਸ ਦਾ ਇਕਵਿਪਮੈਂਟਸ ਵੀ ਦਿੱਤਾ ਜਾਵੇ, ਤਾਂ ਕਿ ਬੱਚਿਆਂ ਦੇ ਅੰਦਰ ਵੀ ਉਸ ਐਡੀ ਵੱਡੀ ਹਸਤੀ ਜਿਹਦੇ ਨਾਂ ਦੇ ਉੱਤੇ ਅੱਜ ਭਾਰਤ ਸਰਕਾਰ ਨੇ ਇਹਨੂੰ ਸਪੋਰਟਸ ਡੇ ਦਾ ਹੀ ਨਾਂ ਦੇ ਦਿੱਤਾ ਆ, ਇਹਨਾਂ ਬੱਚਿਆਂ ਦੇ ਅੰਦਰ ਵੀ ਉਹ ਇੱਕ ਪ੍ਰੇਰਨਾ ਉੱਠੇ। ਧਿਆਨ ਚੰਦ ਜੀ ਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦਾ ਕਿ ਉਹ ਇੱਕ ਐਸੀ ਹਸਤੀ ਸੀ ਜਿਹਨੇ ਹਿੰਦੁਸਤਾਨ ਦਾ ਨਾਂ ਤਿੰਨ ਜਿਹੜੀਆਂ ਓਲੰਪਿਕਸ ਹੋਈਆਂ ਉਹਦੇ 'ਚ ਗੋਲਡ ਮੈਡਲ ਲੈ ਕੇ ਜਿੱਤਿਆ ਸੀ। ਔਰ ਆਪਣੇ ਜੀਵਨ ਕਾਲ ਦੇ ਵਿੱਚ ਉਹਨਾਂ ਨੇ ਕਰੀਬਨ ਕਰੀਬਨ 400 ਤੋਂ ਵੱਧ ਗੋਲ ਜਿਹੜੇ ਸੀ ਉਹ ਕੀਤੇ ਸੀਗੇ। ਔਰ ਉਹਨਾਂ ਨੂੰ ਹਾਕੀ ਦੇ ਜਾਦੂਗਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਆਪ ਜਿਵੇਂ ਸਾਰੇ ਜਾਣਦੇ ਹੋ। ਔਰ ਉਹਨਾਂ ਦਾ ਇਹ ਜਿਹੜਾ ਰੁਤਬਾ ਆ ਉਹ ਵਰਲਡ ਦੇ ਵਿੱਚ ਇੰਨਾ ਉੱਚਾ ਆ ਕਿ ਮੈਂ ਸਮਝਦਾ ਕਿ ਸਾਰੇ ਖਿਡਾਰੀਆਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਾਗਰੂਕ ਕਰਕੇ ਉਹਨਾਂ ਦੀ ਖੇਡ ਦੇ ਪ੍ਰਤੀ ਜਿਹੜੀ ਉਹਨਾਂ ਦੀ ਰੁਚੀ ਸੀ ਜਾਂ ਜਿਹੜਾ ਉਹਨਾਂ ਦਾ ਉਤਸ਼ਾਹ ਸੀ ਉਹਦੇ ਬਾਰੇ ਜਾਗਰੂਕ ਕਰਕੇ ਇਹ ਦੱਸਣਾ ਬਹੁਤ ਜ਼ਰੂਰੀ ਹੈ ਅੱਜ ਦੇ ਦਿਨ, ਤਾਂ ਕਿ ਇਹਨਾਂ ਖਿਡਾਰੀਆਂ ਅੰਦਰ ਵੀ ਵੈਸਾ ਹੀ ਸ਼ੌਕ ਪੈਦਾ ਹੋਵੇ ਅਤੇ ਉਹ ਵੀ ਆਪਣੇ ਜੀਵਨ ਵਿੱਚ ਉਹਨਾਂ ਵਾਲੀਆਂ ਗੱਲਾਂ ਅਪਣਾ ਕੇ ਤੇ ਉੱਦਾਂ ਦਾ ਰੁਤਬਾ ਹਾਸਲ ਕਰਦਾ।
ਰਿਪੁਦਮਨ ਜੀ, ਜਿੱਦਾਂ ਕਿ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਭਾਰਤ ਦੀ ਨੁਮਾਇੰਦਗੀ ਕੀਤੀ ਆ, ਭਾਰਤ ਵੱਲੋਂ ਖੇਡੇ ਹੈਗੇ ਆ, ਤਾਂ ਫਿਰ ਕੋਚਿੰਗ ਕੀਤੀ, ਵੱਖ-ਵੱਖ ਦੁਨੀਆ ਦੇ ਕੋਨਿਆਂ ਦੇ ਵਿੱਚ ਗਏ, ਵਿਸ਼ਵ ਦੀਆਂ ਉੱਚ ਕੋਟੀ ਦੀਆਂ ਟੀਮਾਂ ਨਾਲ ਮੈਚ ਹੋਏ, ਤਾਂ ਉਸ ਸਮੇਂ ਦੌਰਾਨ ਕੋਈ ਧਿਆਨ ਚੰਦ ਬਾਰੇ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਵਿਦੇਸ਼ੀ ਪਲੇਅਰ?
ਦੇਖੋ, ਜਿਹੜੇ ਧਿਆਨ ਚੰਦ ਜੀ ਦਾ ਸਮਾਂ ਸੀ, ਉਹ ਉਹ ਸਮਾਂ ਸੀ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਇੱਕ ਸੀਗਾ ਔਰ ਜਿਹੜੀਆਂ ਟੀਮਾਂ ਬਣਦੀਆਂ ਸੀ ਉਸ ਵੇਲੇ, ਕਿਉਂਕਿ ਸਾਡੇ ਦੇਸ਼ ਦੇ ਉੱਤੇ ਗੋਰਿਆਂ ਦਾ ਰਾਜ ਸੀ, ਉਹਦੇ ਵਿੱਚ ਇੰਗਲਿਸ਼ ਖਿਡਾਰੀ ਵੀ ਹੁੰਦੇ ਸੀ, ਸਾਡੇ ਮੁਸਲਮਾਨ ਭਾਈ ਵੀ ਹੁੰਦੇ ਸੀ, ਸਿੱਖ ਭਰਾ ਵੀ ਹੁੰਦੇ ਸੀ ਔਰ ਜਿਵੇਂ ਸਾਡੇ ਹਿੰਦੁਸਤਾਨ ਦੇ ਹੋਰ ਜਾਤਾਂ ਦੇ ਵੀ ਖਿਡਾਰੀ ਸੀਗੇ। ਪਰ ਕਿਉਂਕਿ ਸ਼੍ਰੀ ਧਿਆਨ ਚੰਦ ਜੀ ਜਿਹੜੇ ਹਿੰਦੁਸਤਾਨ ਦੀ ਆਰਮੀ ਦੇ ਅੰਦਰ ਇੱਕ ਮੇਜਰ ਦੇ ਖਿਤਾਬ ਦੇ ਨਾਲ ਜਾਣੇ ਜਾਂਦੇ ਆ ਔਰ ਉਹਨਾਂ ਦੀ ਹਾਕੀ, ਉਹਨਾਂ ਦੇ ਇੱਕ ਬ੍ਰਦਰ ਸਰਦਾਰ ਰੂਪ ਸਿੰਘ ਸੀਗੇ, ਉਹਨਾਂ ਦੀ ਹਾਕੀ ਇੰਨੀ ਵਿਲੱਖਣ ਹੋਈ ਆ ਉਹਨਾਂ ਦਿਨਾਂ ਦੇ ਵਿੱਚ, ਤਾਂ ਕਿ ਜਦੋਂ ਵੀ ਹਿੰਦੁਸਤਾਨ ਤੋਂ ਬਾਹਰ ਅਸੀਂ ਖੇਡਣ ਗਏ ਆ ਜਾਂ ਉਹਨਾਂ ਲੋਕਾਂ ਨਾਲ ਸਾਡੀ ਗੱਲ ਹੋਈ ਆ, ਉਹਨਾਂ ਨੇ ਧਿਆਨ ਚੰਦ ਦਾ ਨਾਮ ਵਿਸ਼ੇਸ਼ ਤੌਰ ਤੇ ਲਿਆ ਹੈ, ਕਿਉਂਕਿ ਧਿਆਨ ਚੰਦ ਇੱਕ ਐਸਾ ਖਿਡਾਰੀ ਹੋਇਆ ਆ ਜਿਹਨੇ ਆਪਣੀ ਉਹ ਛਾਪ ਛੱਡੀ ਆ ਜਿਹੜੀ ਸ਼ਾਇਦ ਦੁਨੀਆ ਵਿੱਚ ਏਡੀ ਵੱਡੀ ਛਾਪ ਕੋਈ ਹੋਰ ਖਿਡਾਰੀ ਅਜੇ ਤੱਕ ਨਹੀਂ ਛੱਡ ਸਕਿਆ।
ਕਹਿੰਦੇ ਜਦੋਂ ਧਿਆਨ ਚੰਦ ਦਾ ਨਾਮ ਆਉਂਦਾ ਸੀ ਤਾਂ ਜਰਮਨ ਦਾ ਨਾਮ ਆਪਣੇ ਆਪ ਜੁੜਦਾ ਹੈ, ਕਿਉਂਕਿ ਸਭ ਤੋਂ ਵੱਧ ਜ਼ਿਕਰ ਜੇ ਧਿਆਨ ਚੰਦ ਦਾ ਹੁੰਦਾ ਤਾਂ ਜਰਮਨ ਨੂੰ ਨਾਲ ਜੋੜ ਕੇ ਹੁੰਦਾ ਹੈਗਾ, ਕਿਉਂਕਿ ਹਿਟਲਰ ਨੇ ਬਹੁਤ ਸਾਰੀਆਂ ਆਫਰ ਕੀਤੀਆਂ ਸੀ, ਪਰ ਧਿਆਨ ਚੰਦ ਹੋਣੀਂ ਕਹਿੰਦੇ ਕਿ ਮੇਰੇ ਲਈ ਦੇਸ਼ ਤੋਂ ਉੱਪਰ ਕੁਝ ਨਹੀਂ ਹੈਗਾ ਨਾ। ਤਾਂ ਜਰਮਨੀ ਦੇ ਖਿਡਾਰੀ ਜਦੋਂ ਤੁਹਾਨੂੰ ਮਿਲਦੇ ਆ ਜਾਂ ਤੁਸੀਂ ਜਰਮਨੀ ਦੇ ਵਿੱਚ ਜਾ ਕੇ ਖੇਡੇ ਜਾਂ ਕੋਚਿੰਗ ਦੇ ਤੌਰ ਤੇ ਗਏ, ਤਾਂ ਉੱਥੇ ਦਾ ਕੋਈ ਐਕਸਪੀਰੀਅੰਸ ਸਾਂਝਾ ਕਰੋ।
ਮੈਂ ਫਰੈਂਕਫੋਰਟ ਇੱਕ ਵਾਰ ਖੇਲਣ ਗਿਆ ਸੀਗਾ ਤੇ ਉੱਥੇ ਦੇ ਜਿਹੜੇ ਖਿਡਾਰੀ ਨੇ ਉਹਨਾਂ ਨਾਲ ਸਾਡਾ ਤਾਲਮੇਲ ਹੋਇਆ। ਇੱਕ ਵਾਰੀ ਮਾਸਟਰ ਕੋਚਿੰਗ ਕੋਰਸ ਦੇ ਦਰਮਿਆਨ ਜਿਹੜਾ ਕਿ ਦਿੱਲੀ ਦੇ ਵਿੱਚ ਸਾਡਾ ਸੰਪਰਕ ਜਰਮਨ ਦੇ ਇੱਕ ਐਸੇ ਖਿਡਾਰੀ ਨਾਲ ਹੋਇਆ ਜਿਹੜਾ ਦੋ ਵਰਲਡ ਕੱਪ ਖੇਡਿਆ ਸੀ ਫਸਟ, ਔਰ ਉਹਦੇ ਨਾਲ ਗੱਲਬਾਤ ਦੇ ਦੌਰਾਨ ਇਹ ਪਤਾ ਚੱਲਿਆ ਕਿ ਇਹ ਗੱਲ ਜਿਹੜੀ ਕਿ ਹਿੰਦੁਸਤਾਨ ਦੇ ਇਸ ਖਿਡਾਰੀ ਦੇ ਨਾਲ, ਹਿਟਲਰ ਦੇ ਨਾਲ ਜੁੜੀ ਹੋਈ ਹੈ, ਕਿ ਜਿਸ ਵਕਤ ਉਹਨਾਂ ਓਲੰਪਿਕਸ ਗੇਮਸ ਦੇ ਵਿੱਚ ਹਿਟਲਰ ਜਿਹੜਾ ਸੀ ਉਹ ਮੈਚ ਦੇਖ ਰਿਹਾ ਸੀ ਤੇ ਜਦੋਂ ਉਹਨੇ ਦੇਖਿਆ ਕਿ ਹਿੰਦੁਸਤਾਨ ਦਾ ਇੱਕ ਖਿਡਾਰੀ ਵਰਲਡ ਦੀਆਂ ਸਾਰੀਆਂ ਟੀਮਾਂ ਨੂੰ ਜਿਹੜਾ ਰੌਂਦੀ ਤੁਰੀ ਜਾ ਰਿਹਾ, ਇਕੱਲਾ ਹੀ ਖੇਡੀ ਜਾ ਰਿਹਾ, ਤੇ ਉਹਦੇ ਮਨ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਇਹ ਜਿਹੜਾ ਖਿਡਾਰੀ ਆ ਇਹ ਮੇਰੇ ਦੇਸ਼ ਵਿੱਚ ਸਿਟੀਜ਼ਨਸ਼ਿਪ ਲੈ ਲਵੇ ਅਤੇ ਮੇਰੇ ਦੇਸ਼ ਵੱਲੋਂ ਆ ਕੇ ਖੇਡੇ। ਉਸ ਖਿਡਾਰੀ ਨੂੰ ਜਦੋਂ ਉਹਨਾਂ ਨੇ ਆਫਰ ਕੀਤਾ ਕਿ ਤੁਸੀਂ ਹਿੰਦੁਸਤਾਨ ਦੇ ਵਿੱਚ ਇੱਕ ਛੋਟੇ ਜਿਹੇ ਦਰਜੇ ਦੇ ਉੱਤੇ ਫੌਜ ਵਿੱਚ ਹੋ, ਕਿਉਂ ਨਾ ਤੁਸੀਂ ਮੇਰੇ ਦੇਸ਼ ਆ ਜਾਓ, ਮੈਂ ਤੁਹਾਨੂੰ ਬਹੁਤ ਵੱਡਾ ਰੁਤਬਾ ਦੇ ਦਿੰਦਾ।
ਲੇਕਿਨ ਉਸ ਖਿਡਾਰੀ ਨੇ ਆਪਣੀ ਦੇਸ਼ ਭਗਤੀ ਦਾ ਅਹਿਸਾਸ ਕਰਾਉਂਦੇ ਹੋਏ ਹਿਟਲਰ ਨੂੰ ਦੋ ਟੁਕਾ ਜਵਾਬ ਦੇ ਕੇ ਚੁੱਪ ਕਰਾਤਾ ਕਿ ਮੇਰਾ ਦੇਸ਼ ਮਹਾਨ ਹੈ ਔਰ ਮੈਂ ਆਪਣੇ ਦੇਸ਼ ਦੀ ਆਰਮੀ ਵਿੱਚ ਹੋ ਕੇ ਹੀ ਸਭ ਤੋਂ ਉੱਤਮ ਦਰਜਾ ਰੱਖਦਾ। ਅੱਜ ਮੈਂ ਆਪਣੇ ਦੇਸ਼ ਵੱਲੋਂ ਖੇਡ ਰਿਹਾ ਤੇ ਮੈਨੂੰ ਆਪਣੇ ਦੇਸ਼ ਵੱਲੋਂ ਖੇਡਣ ਦਾ ਜਿਹੜਾ ਮਾਣ ਹੈ। ਮੇਰੇ ਦੇਸ਼ ਨੇ ਮੈਨੂੰ ਇੱਕ ਬਹੁਤ ਅੱਛੀ ਪੋਸਟ ਦਿੱਤੀ ਹੈ, ਇੱਕ ਬਹੁਤ ਅੱਛਾ ਹਾਕੀ ਖਿਡਾਰੀ ਮੈਨੂੰ ਬਣਾਇਆ ਤੇ ਅੱਜ ਮੇਰਾ ਫਰਜ਼ ਹੈ ਆਪਣੇ ਦੇਸ਼ ਨੂੰ ਇਹ ਦੇਣ ਦਾ ਕਿ ਮੈਂ ਖੇਡ ਕੇ ਦੱਸਾਂ ਕਿ ਮੇਰਾ ਦੇਸ਼ ਮਹਾਨ ਹੈ। ਤੋ ਹਿਟਲਰ ਜਿਹੜਾ ਸੀ, ਉਹਦੀ ਇਹ ਭਗਤੀ ਦੇਸ਼ ਦੇ ਪ੍ਰਤੀ ਜਿਹੜੀ ਸੀ, ਉਹਦੇ ਵੱਲ ਦੇਖ ਕੇ ਅਤਿਅੰਤ ਖੁਸ਼ ਹੋਇਆ ਤੇ ਉਹ ਚੁੱਪ ਕਰਕੇ ਚਲਾ ਗਿਆ। ਅੱਜ ਵੀ ਜਰਮਨ ਦੇ ਵਿੱਚ ਇਹ ਗੱਲ ਪ੍ਰਚਲਿਤ ਹੈ ਕਿ ਹਿੰਦੁਸਤਾਨ ਦਾ ਇੱਕ ਨਾਮਵਰ ਖਿਡਾਰੀ ਸ਼੍ਰੀ ਧਿਆਨ ਚੰਦ ਜੀ ਜਿਹੜੇ ਸਨ, ਉਹਨਾਂ ਨੇ ਹਿਟਲਰ ਦੀ ਉਹ ਪੇਸ਼ਕਸ਼ ਠੁਕਰਾ ਦਿੱਤੀ ਸੀ।
ਤੋ ਇਹ ਸਨ ਸਾਡੇ ਨਾਲ ਹਾਕੀ ਦੇ ਮਹਾਨ ਖਿਡਾਰੀ ਦੇ ਤੇ ਕੋਚਿੰਗ ਕੀਤੀ ਇਹਨਾਂ ਨੇ ਭਾਰਤੀ ਟੀਮ ਦੀ ਬਹੁਤ ਸਾਰੇ ਮੌਕਿਆਂ ਦੇ ਉੱਪਰ, ਤੇ ਅੱਜ ਇੱਕ ਅਹਿਮ ਯਾਦਾਂ ਜਿਹੜੀਆਂ ਹਾਕੀ ਦੇ ਜਾਦੂਗਰ ਧਿਆਨ ਚੰਦ ਦੇ ਨਾਲ ਜੁੜੀਆਂ ਹੋਈਆਂ ਸਾਂਝੀਆਂ ਕੀਤੀਆਂ ਨੇ, ਕਿਉਂਕਿ ਜਦੋਂ ਇਹ ਜਰਮਨ ਖੇਡਣ ਵਾਸਤੇ ਗਏ ਤਾਂ ਉੱਥੋਂ ਦੇ ਪਲੇਅਰ ਨੇ ਬਹੁਤ ਸਾਰੇ ਸਵਾਲ ਇਹਨਾਂ ਨਾਲ ਵੀ ਕੀਤੇ ਹਿਟਲਰ ਦੇ ਬਾਰੇ, ਕਿਉਂਕਿ ਜਰਮਨ ਦਾ ਨਾਂ ਆਉਂਦਾ ਤਾਂ ਹਿਟਲਰ ਦਾ ਨਾਮ ਆਪਣੇ ਆਪ ਉਸ ਮੰਚ ਤੇ ਜੁੜ ਜਾਂਦਾ। ਤਾਂ ਕਪੂਰਥਲਾ ਦੇ ਵਿੱਚ ਹੁਣ ਇਹ ਛੋਟੇ ਬੱਚਿਆਂ ਨੂੰ ਹਾਕੀ ਦੀ ਲਗਨ ਲਗਾ ਰਹੇ ਨੇ। ਆ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਦਿਖਾ ਦੇਣ ਕਿ ਬਹੁਤ ਛੋਟੇ ਛੋਟੇ ਬੱਚੇ ਜਿੱਥੋਂ ਸਾਨੂੰ ਜੜ ਲੱਗਣੀ ਹੁੰਦੀ ਹੈ, ਜਿੱਥੋਂ ਸਾਨੂੰ ਜਾਗ ਲੱਗਣਾ ਹੁੰਦਾ ਹੈ ਖੇਡਾਂ ਦਾ, ਉਹਨਾਂ ਬੱਚਿਆਂ ਨੂੰ ਇਹ ਹੁਣ ਕੋਚਿੰਗ ਦਾ ਜਿਹੜਾ ਦੇ ਰਹੇ ਨੇ ਇੱਥੇ, ਕਿਉਂਕਿ ਬਹੁਤ ਸਾਰੇ ਨਾਮੀ ਪਲੇਅਰ, ਬਹੁਤ ਸਾਰੇ ਜਿਹੜੇ ਕੌਮਾਂਤਰੀ ਪਲੇਅਰ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਨਾਮਨਾ ਖੱਟਿਆ, ਇਹਨਾਂ ਨੇ ਤਿਆਰ ਕੀਤੇ ਨੇ ਤੇ ਹੁਣ ਲਗਾਤਾਰ ਇਹਨਾਂ ਦੀ ਕੋਸ਼ਿਸ਼ ਹੈ ਕਿ ਫਿਰ ਜ਼ਮੀਨ ਤੋਂ ਉਸੇ ਤਰ੍ਹਾਂ ਦੇ ਇੱਕ ਕੌਮਾਂਤਰੀ ਪੱਧਰ ਦੇ ਪਲੇਅਰ ਜਿਸ ਤਰ੍ਹਾਂ ਕਿ ਇਹ ਤਿਆਰ ਕਰਨ ਤੋਂ ਇਸ ਤੋਂ ਲੈ ਕੇ ਇਹਨਾਂ ਦੇ ਵੱਲੋਂ ਕੋਸ਼ਿਸ਼ਾਂ ਹੋਈਆਂ ਨੇ। ਤੇ ਅੱਜ ਖੇਡ ਦਿਵਸ ਹੈ ਤੇ ਖੇਡ ਦਿਵਸ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇਸ ਤਰ੍ਹਾਂ ਦੀ ਇੱਕ ਹਸਤੀ ਦੇ ਨਾਲ ਮਿਲਾਇਆ ਜਾਵੇ ਜਿਹੜੀ ਖੁਦ ਭਾਰਤ ਲਈ ਖੇਡੀ ਹੈ, ਭਾਰਤ ਲਈ ਜਿਨ੍ਹਾਂ ਨੇ ਕੋਚਿੰਗ ਕੀਤੀ ਹੈ ਤੇ ਹੁਣ ਛੋਟੇ ਬੱਚਿਆਂ ਨੂੰ ਫਿਰ ਅਲਖ ਜਗਾ ਰਹੇ ਨੇ ਖੇਡਾਂ ਦੀ। ਕੈਮਰਾਮੈਨ ਸੁੱਖ ਦੇ ਨਾਲ ਇੰਦਰਜੀਤ ਸਿੰਘ ਚਾਹਲ, ਹਮਦਰਦ ਟੀਵੀ, ਕਪੂਰਥਲਾ।